ਮਹਾਰਾਜ ਗੁਰਬਾਣੀ ਚ ਲਿਖਦੇ ਨੇ, ਉਹ ਕਹਿੰਦੇ, ਸੇਵਤ ਸੇਵਤ ਸਦਾ ਸੇਵ। ਕਹਿੰਦੇ ਅਜੇ ਵੀ ਮੌਕਾ ਆ, ਸਿਮਰ ਲਾ ਪ੍ਰਮਾਤਮਾ ਨੂੰ, ਯਾਦ ਕਰ ਲੈ ਪ੍ਰਮਾਤਮਾ ਨੂੰ, ਕਹਿਣਾ ਮੰਨ ਲਾ ਗੁਰੂਆਂ ਪੀਰਾਂ ਪੈਗੰਬਰਾਂ ਦਾ। ਤੇਰੇ ਸੰਗ ਬਸਤ ਹੈ ਕਾਲ। ਕਾਲ ਕਹਿੰਦੇ ਮੌਤ ਨੂੰ। ਕਹਿੰਦੇ ਤੇਰੇ ਨਾਲ, ਤੇਰੇ ਸੰਗ, ਤੇਰੇ ਆਲੇ ਦੁਆਲੇ, ਤੇਰੇ ਨਾਲ ਸੌਂਦੀ ਆ, ਤੇਰੇ ਨਾਲ ਜਾਗਦੀ ਆ ਮੌਤ ਹਮੇਸ਼ਾ ਹੀ। ਅਜੇ ਵੀ ਸਿਮਰ ਲੈ, ਅਜੇ ਵੀ ਰੱਬ ਦਾ ਨਾਮ ਧਿਆ ਲੈ। ਦੁਨੀਆਦਾਰੀ ਦੇ ਨਜ਼ਾਰੇ ਲੈ ਜਿਹੜੇ ਲੈਣੇ ਆ, ਇਹਦੇ ਵਿੱਚ ਕੋਈ ਇਸ਼ੂ ਨਹੀਂ। ਮਹਾਰਾਜ ਕਹਿੰਦੇ ਲੈ ਨਜ਼ਾਰੇ ਜਿਹੜੇ ਲੈਣੇ ਆ, ਪਰ ਨਾਲ ਨਾਲ ਇਹ ਵੀ ਰੀਅਲਾਈਜ਼ ਕਰ ਤੂੰ ਦੁਨੀਆ ਤੇ ਕਰਨ ਕੀ ਆਇਆ। ਤੇਰੀ ਮੌਤ ਤੇਰੇ ਐਨ ਆਲੇ ਦੁਆਲੇ, ਤੇਰੇ ਮੋਹਰੇ, ਤੇਰੇ ਪਿੱਛੇ, ਤੇਰੇ ਉੱਤੇ, ਤੇਰੇ ਥੱਲੇ, ਐਨ ਨਾਲ ਖੜ੍ਹੀ ਤੇਰੇ, ਪਤਾ ਨਹੀਂ ਕਿਹੜੇ ਵੇਲੇ ਤੈਨੂੰ ਨਾਲ ਲੈ ਜਾਏ। ਸੋ ਇਸ ਕਰਕੇ ਮਹਾਰਾਜ ਕਹਿੰਦੇ ਸਾਧੂ ਦੀ ਗੱਲ ਮੰਨ। ਸਾਧੂ ਕਹਿੰਦੇ ਆ ਉਹਨੂੰ ਜਿਹਦੇ ਕੋਲ ਰੱਬ ਦਾ ਗਿਆਨ ਹੋਵੇ, ਜਿਹੜਾ ਖੁਦ ਪਰਮਾਤਮਾ ਨੂੰ ਜਾਣਦਾ ਹੋਵੇ ਤੇ ਜਣਾਦਾ ਹੈ। ਐਸੇ ਸਾਧੂ ਦੀ ਸੰਗਤ ਕਰ। ਇੱਕ ਹੋਰ ਸ਼ਲੋਕ ਵਿੱਚ ਮਹਾਰਾਜ ਲਿਖਦੇ ਨੇ, ਉਹ ਕਹਿੰਦੇ ਕੋਈ ਐਸਾ ਸੱਜਣ ਲੋੜ ਲੈ ਜੋ ਹਰ ਸਿਉ ਦੇਵੇ ਜੋੜ। ਕੋਈ ਲੱਭ ਐਸਾ ਸੱਜਣ ਜਿਹੜਾ ਤੈਨੂੰ ਰੱਬ ਦੇ ਨਾਲ ਜੋੜਦਾ ਹੈ, ਜਿਹੜਾ ਤੈਨੂੰ ਪਰਮਾਤਮਾ ਦੇ ਨਾਲ ਜੋੜਦਾ ਹੈ, ਲੱਭ ਐਸਾ ਕੋਈ ਸੱਜਣ। ਅਗਲੀ ਲਾਈਨ 'ਚ ਕੀ ਲਿਖਦੇ ਨੇ ਮਹਾਰਾਜ, ਥੱਲੇ ਦੇਖੋ, ਕਰ ਸੇਵਾ ਤੂੰ ਸਾਧ ਕੀ, ਹੋ ਕਾਟੀਏ ਜਮ ਜਾਲ। ਉਹ ਕਹਿੰਦੇ ਐਦਾਂ ਦੇ ਸਾਧੂ ਨੂੰ ਮਿਲ ਕੇ, ਐਦਾਂ ਦੇ ਸਤਿਗੁਰੂ ਨੂੰ ਮਿਲ ਕੇ, ਐਦਾਂ ਦੇ ਗੁਰੂ ਨੂੰ ਮਿਲ ਕੇ ਤੇਰਾ ਜਮ ਜਾਲ ਕੱਟਿਆ ਜਾ ਸਕਦਾ। ਤੇਰਾ ਜਨਮ ਮਰਨ ਜਿਹੜਾ ਤੂੰ ਜੰਮੀ ਜਾਨਾ, ਮਰੀ ਜਾਨਾ, ਜੰਮੀ ਜਾਨਾ, ਮਰੀ ਜਾਨਾ। ਮੈਂ ਨਹੀਂ ਕਹਿੰਦਾ, ਮਹਾਰਾਜ ਕਹਿ ਰਹੇ ਨੇ। ਉਹ ਕਹਿੰਦੇ 84 ਲੱਖ ਜੂਨ ਉਪਾਈ, ਮਾਨਸ ਕੋ ਪ੍ਰਭ ਕੀ ਵਡਿਆਈ, ਜੋ ਨਰ ਇਸ ਪੌੜੀ ਪੇ ਚੂਕੇ, ਆਏ ਜਾਏ ਦੁੱਖ ਪਾਏਗਾ। ਮਹਾਰਾਜ ਕਹਿ ਰਹੇ ਨੇ, ਕਹਿੰਦੇ 84 ਲੱਖ ਜੂਨਾਂ ਨੇ। ਜੂਨਾਂ ਕਿਹੜੀਆਂ? ਚਲੋ ਆਪਾਂ ਇਹ ਵੀ ਮੰਨ ਲਈਏ ਪੰਛੀਆਂ ਦੀਆਂ, ਪਰਿੰਦਿਆਂ ਦੀਆਂ ਜੂਨਾਂ ਹੋ ਸਕਦੀਆਂ, ਜਾਨਵਰਾਂ ਦੀਆਂ ਜੂਨਾਂ ਹੋ ਸਕਦੀਆਂ, ਪਾਣੀ ਵਿੱਚ ਹੋ ਸਕਦੀਆਂ, ਪਾਣੀ ਦੇ ਉੱਤੇ ਬਹੁਤ ਜੂਨਾਂ ਹੋ ਸਕਦੀਆਂ। ਪਰ ਉਹਨਾਂ ਜੂਨਾਂ ਦੇ ਨਾਲ ਨਾਲ ਕੁਝ ਐਸੀਆਂ ਜੂਨਾਂ ਵੀ ਨੇ ਜਿਹੜੀਆਂ ਸਾਡੇ ਮਨ ਨੂੰ ਲੱਗੀਆਂ ਨੇ। ਦੁਖੀ ਰਹਿਣਾ, ਪਰੇਸ਼ਾਨ ਰਹਿਣਾ, ਨੱਠ ਭੱਜ ਕਰੀ ਜਾਣੀ, ਪੈਸਾ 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 ਕਰੀ ਜਾਣਾ, ਧੀਆਂ ਧੀਆਂ ਧੀਆਂ, ਪੁੱਤ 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 ਕਰੀ ਜਾਣਾ ਹਰ ਟਾਈਮ। ਮੇਰੇ ਬੱਚਾ ਨਹੀਂ ਹੁੰਦਾ, ਜੇ ਹੋ ਗਿਆ ਮੇਰੇ ਮੁੰਡਾ ਨਹੀਂ ਹੁੰਦਾ, ਜੇ ਦੋ ਤਿੰਨ ਮੁੰਡੇ ਹੋ ਗਏ ਕੁੜੀ ਨਹੀਂ ਹੁੰਦੀ, ਜੇ ਕੁੜੀਆਂ ਹੋ ਗਈਆਂ ਮੁੰਡਾ ਨਹੀਂ ਹੁੰਦਾ। ਦੁਨੀਆ ਦੇ ਪਤਾ ਨਹੀਂ ਕਿੰਨੇ ਰੰਗ ਆ, ਕਿੰਨੀਆਂ ਜੂਨਾਂ ਨੇ ਜਿਹੜੀਆਂ ਅਸੀਂ ਰੋਜ਼ ਭੋਗਦੇ ਆ ਮਨ ਦੇ ਨਾਲ, ਸੋਚ ਦੇ ਨਾਲ, ਕੰਮਾਂ ਕਾਰਾਂ ਦੇ ਨਾਲ। ਕੰਮਾਂ ਤੇ ਦੁਖੀ ਆ, ਬੌਸ ਮੇਰਾ ਠੀਕ ਨਹੀਂ, ਇਹ ਵੀ ਜੂਨ ਹੈ ਇੱਕ। ਉਹ ਜੂਨ ਹੋ ਸਕਦਾ ਮਹੀਨੇ ਦੀ ਹੋਵੇ, ਹੋ ਸਕਦਾ ਕਈਆਂ ਨੂੰ 2 ਸਾਲ ਦੀ ਜੂਨ ਹੋਵੇ। ਉਹ ਪਰੇਸ਼ਾਨ ਹੋਣ ਆਪਣੇ ਬੌਸ ਤੋਂ, ਆਪਣੇ ਕੰਮਾਂ ਕਾਰਾਂ ਤੋਂ, ਆਪਣੇ ਐਨਵਾਇਰਮੈਂਟਲ ਤੋਂ। ਇਸ ਕਰਕੇ ਬਹੁਤ ਜੂਨਾਂ ਨੇ। ਮਹਾਰਾਜ ਕਹਿੰਦੇ, ਕਰ ਸੇਵਾ ਤੂੰ ਸਾਧ ਕੀ, ਹੋ ਕਾਟੀਏ ਜਮ ਜਾਲ। ਐਦਾਂ ਦੇ ਗੁਰੂ ਦੀ ਸੇਵਾ ਕਰ। ਸੇਵਾ ਦਾ ਮਤਲਬ ਇਹ ਨਹੀਂ ਹੁੰਦਾ ਗੁਰੂ ਦੇ ਚਰਨ ਘੁੱਟੀ ਜਾਣੇ ਆ, ਗੁਰੂ ਦਾ ਸਰੀਰ ਘੁੱਟੀ ਜਾਣਾ, ਗੁਰੂ ਦੇ ਘਰ ਦੀ ਸਫਾਈ ਕਰੀ ਜਾਣੀ, ਨਹੀਂ।
ਗੁਰੂ ਦੇ ਗਿਆਨ ਨੂੰ ਅਮਲ ਦੇ ਵਿੱਚ ਲੈ ਕੇ ਆਉਣਾ, ਉਹ ਅਸਲੀ ਸੇਵਾ ਹੁੰਦੀ ਆ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਮਨ ਚਿਤ ਲਾਏ। ਸਤਿਗੁਰ ਦੀ ਸੇਵਾ ਕਿਹੜੀ ਆ? ਸਤਿਗੁਰ ਦੇ ਵਚਨਾਂ ਨੂੰ ਮੰਨਣਾ, ਸਤਿਗੁਰ ਦੇ ਹੁਕਮਾਂ ਦੇ ਮੁਤਾਬਕ ਆਪਣੀ ਜ਼ਿੰਦਗੀ ਨੂੰ ਢਾਲਣਾ। ਮੇਰੇ ਵਿੱਚ ਬਹੁਤ ਕਮੀਆਂ ਨੇ, ਬਹੁਤ ਕਮੀਆਂ ਨੇ, ਪਰ ਜਦੋਂ ਮੈਂ ਗੁਰੂ ਸਤਿਗੁਰ ਦੇ ਵਚਨਾਂ ਨੂੰ ਸੁਣਦਾ, ਫਿਰ ਸਮਝਦਾ, ਫਿਰ ਮੰਨਦਾ, ਮੇਰੀ ਜ਼ਿੰਦਗੀ ਬਦਲਦੀ ਆ, ਮੈਨੂੰ ਤਾਕਤ ਮਿਲਦੀ ਆ, ਮੈਂ ਤਕੜਾ ਹੁੰਨਾ ਬਹੁਤ। ਮੇਰੇ ਵਿੱਚ ਬੜਾ ਜਨੂਨ ਆ ਜਾਂਦਾ ਕਿ ਹਾਂ, ਮੈਂ ਐਸੇ ਗੁਰ ਦਾ ਗੁਰਸਿੱਖ ਆ, ਮੈਂ ਐਸੇ ਗੁਰ ਦਾ ਗੁਰਸਿੱਖ ਆ। ਆਓ ਆਪਾਂ ਰਲ ਮਿਲ ਕੇ ਸਾਰੇ ਇਸ ਸ਼ਲੋਕ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਸੇਵਤ ਸੇਵਤ ਸਦਾ ਸੇਵ, ਤੇਰੇ ਸੰਗ ਬਸਤ ਹੈ ਕਾਲ। ਕਰ ਸੇਵਾ ਤੂੰ ਸਾਧ ਕੀ, ਹੋ ਕਾਟੀਏ ਜਮ ਜਾਲ। ਇਹ ਮਹਾਰਾਜ ਇੱਥੇ ਸਮਝਾਉਣਾ ਚਾਹੁੰਦੇ ਨੇ ਕਿ ਬੰਦਿਆ, ਅਜੇ ਵੀ ਟਾਈਮ ਆ ਤੇਰੇ ਕੋਲ, ਸਮਝ ਜਾ, ਸਮਝ ਜਾ, ਨਹੀਂ ਤਾਂ ਪਤਾ ਨਹੀਂ ਕਿਹੜੇ ਵੇਲੇ ਮੌਤ ਨੇ ਤੈਨੂੰ ਜੱਫਾ ਪਾ ਲੈਣਾ। ਤੇਰੇ ਰੰਗ ਤਮਾਸ਼ੇ ਜਿਹੜੇ ਬਣਾਏ ਨੇ ਦੁਨੀਆ ਤੇ ਆਪਣੀ ਐਸ਼ੋ ਆਰਾਮ ਦੇ ਲਈ, ਪਤਾ ਨਹੀਂ ਕਿਹੜੇ ਵੇਲੇ ਛੱਡ ਕੇ ਜਾਣੇ ਪੈ ਜਾਣ। ਸੋ ਇਸ ਕਰਕੇ ਅਜੇ ਵੀ ਮੌਕਾ ਆ, ਸਮਝ ਜਾ, ਸਮਝ ਜਾ, ਸਮਝ ਜਾ। ਇਹ ਮੈਨੂੰ ਕਹਿ ਰਹੇ ਨੇ, ਮੈਂ ਆਪ ਜੀ ਦੇ ਨਾਲ ਸਾਂਝ ਪਾਈ ਆ ਕਿ ਮੈਨੂੰ ਕਹਿ ਰਹੇ ਨੇ, ਆਪਾਂ ਸਾਰਿਆਂ ਨੂੰ ਕਹਿ ਰਹੇ ਨੇ। ਆਓ ਇਸ ਸ਼ਲੋਕ ਨੂੰ ਸਮਝ ਕੇ ਆਪਣੀ ਜ਼ਿੰਦਗੀ ਦੇ ਵਿੱਚ ਬਹਾਰਾਂ ਲੈ ਕੇ ਆਈਏ। ਰੱਬ ਰਾਖਾ।